ਅਸੀਂ ਤਾਂ ਪਾਵਾਂਗੇ ਪੰਜਾਬ ਦੀ ਖੇਤਰੀ ਪਾਰਟੀ ਨੂੰ।
ਅਕਾਲੀ ਦਲ।
ਹਾਂ।
ਜਿਆਦੇ ਵੋਟ ਜੀ ਮੀਤ ਹੇਅਰ ਨੂੰ ਪਊ। ਸਾਡੇ ਪਿੰਡ ਦਾ ਬੰਦਾ ਜੀ, ਬਹੁਤ ਕੰਮ ਕਰੇ ਇਹਨਾਂ ਨੇ। ਬਾਕੀ ਟੋਭਿਆਂ ਦਾ ਕੰਮ ਵਧੀਆ ਕਰਿਆ, ਲਾਈਟ ਵਧੀਆ ਆਈ ਆ, ਸਾਡੇ ਪਿੰਡ ਤੋਂ ਪੈਸਾ ਬਹੁਤ ਲਾਇਆ।
ਆਹ ਰਾਹ ਬਣਾਇਆ ਗਾ ਇੰਟਰਲੋਕ ਪਾ ਕੇ, ਇਹਦੇ ਵਿੱਚ ਡੱਕਾ ਮਾਰ ਕੇ ਦੇਖ ਲੈ, ਇਹ ਸਾਰਾ ਜਵਾਕ ਡੁੱਬ ਜੂਗਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹਨੂੰ ਵੋਟ ਵਧੂਗੀ ਜ਼ਿਆਦਾ?
ਇਹ ਮੀਤ ਹੇਅਰ ਨੂੰ ਪਾਵਾਂਗੇ ਵੋਟ।
ਸੋਧ ਦਾ ਕੇਂਦਰ ਬਣਾਤਾ ਜੀ, ਇਹ ਖੜਾ ਹੀ ਸੀ ਪਹਿਲਾਂ।
ਹਾਂਜੀ, ਹੋਰ ਕੀ?
ਟੋਬਿਆਂ ਡਾਬਿਆਂ ਦਾ ਸਾਰਾ ਕੰਮ ਵਧੀਆ ਹੋਇਆ, ਸਾਰੇ ਕੰਮ ਜਾਨੀ ਵਧੀਆ ਹੀ ਕਰਿਆ।
ਕਾਲ ਬਣ ਗਏ ਵਧੀਆ?
ਹਾਂ ਜੀ, ਸਕੂਲ ਵੀ ਵਧੀਆ ਬਣ ਗਿਆ, ਕਮਰੇ ਬਣਾਇਆ ਉੱਥੇ ਭਗਵੰਤ ਮਾਨ।
ਕਿਸੇ ਵੀ ਮੰਤਰੀ ਨੂੰ ਪੁੱਛ ਲਓ, ਕਿਸੇ ਨੂੰ ਪਤਾ ਹੈਗਾ ਵੀ ਕਿੰਨੀ ਮਜ਼ਦੂਰੀ ਆ, ਕੀ ਆ, ਕੁਛ ਆ? ਕੁਛ ਨਹੀਂ ਪਤਾ। ਸਾਡੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਕਿ ਕਿਸੇ ਮੰਤਰੀ ਨੇ, ਕਿਸੇ ਨੇ ਗੱਲ ਕਰੀ ਹੋਵੇ ਸਾਡੀ ਮਜ਼ਦੂਰੀ ਬਾਰੇ।
ਕੋਈ ਕੰਮ ਨਹੀਂ ਇਹੋ ਜਿਹਾ ਕਰਿਆ ਵੀ ਹਾਂ ਅਸੀਂ ਖੁਸ਼ ਹੋਈਏ। ਤੇ ਬਾਕੀ ਪੰਜਾਬ ਦੇ ਰਾਜ ਸਭਾ ਮੈਂਬਰ ਲੈਣੇ ਸੀ, ਪੰਜਾਬ ਦਾ ਕੋਈ ਲਿਆ ਹੀ ਨਹੀਂ। ਜਿਹੜੇ ਲਏ ਦਿੱਲੀ ਦਾ ਲੈ ਲਿਆ, ਕੋਈ ਕਿਤੇ ਦਾ ਹੋਰ ਲੈ ਲਿਆ, ਸਭ ਉਹੀ ਹੈ। ਸਾਡੀ ਖਾਤਰ ਬੋਲਣਗੇ ਕੀ ਉੱਥੇ ਪਾਰਲੀਮੈਂਟ 'ਚ?
ਬੋਲੂ ਕੌਣ ਤੁਹਾਡੇ ਖਾਤਰ ਪਾਰਲੀਮੈਂਟ 'ਚ?
ਸਿਮਰਨਜੀਤ ਮਾਨ ਵੀ ਚੰਗੇ ਆ, ਪਿਛਲੀ ਵਾਰ ਜਿੱਤੇ ਨੇ।
ਹਾਂ।
ਖਹਿਰੇ ਨੂੰ ਵੀ ਅਸੀਂ ਚੰਗਾ ਮੰਨਦੇ ਆ।
ਇਹ ਤਾਂ ਝਾੜੂ ਨੂੰ ਪਾਵਾਂਗੇ।
ਅੱਛਾ, ਕੰਮ ਕੁਮ ਹੋ ਗਏ ਵਧੀਆ?
ਹੋਈ ਜਾਂਦੇ ਨੇ।
ਕੀ ਕੀ ਕੰਮ ਹੋਇਆ?
ਇੱਥੇ ਇੱਥੇ ਦੋ ਟੋਬੇ ਪੱਕੇ ਹੋ ਗਏ ਤੇ ਬਾਕੀ ਉਧਰਲੇ ਪਾਸੇ ਬਣਾਤਾ, ਸਟੇਡੀਅਮ ਬਣਾਤਾ।
ਹੂੰ ਹੂੰ ਹੂੰ
ਹੋਰ ਹੋਈ ਜਾਂਦੇ ਨੇ ਕੰਮ, ਆਹ ਸੜਕ ਬਣ ਗਈ।
ਹੂੰ ਵਿਰੋਧੀ ਧਿਰਾਂ ਤਾਂ ਇਲਜ਼ਾਮ ਲਗਾਉਂਦੇ ਨੇ ਕਿ ਕਰਜ਼ਾ ਬਹੁਤ ਲੈ ਲਿਆ ਤੇ ਇਸ਼ਤਿਹਾਰਬਾਜ਼ੀ ਤੇ ਪੈਸਾ ਕਰ ਖਰਚ ਕਰ ਰਹੇ ਨੇ, ਲੇਕਿਨ ਲੋਕਾਂ ਦੇ ਕੰਮ ਨਹੀਂ ਕਰ ਰਹੇ।
ਅੱਛਾ, ਦੂਜਿਆਂ ਤੇ ਲਿਆ ਕਰਜ਼ਾ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਸਿਆਸੀ ਪਿੰਡ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੰਤਰੀ ਮੀਤ ਹੇਅਰ ਦੇ ਪਿੰਡ ਕੁਰੜ ਦੇ ਵਿੱਚ। ਪਿੰਡ ਕੁਰੜ ਮਹਿਲ ਕਲਾਂ ਵਿਧਾਨ ਸਭਾ ਹਲਕੇ ਦਾ ਪਿੰਡ ਹੈ। ਆਓ ਪਿੰਡ ਦੇ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਪਿੰਡ ਦੇ ਵਿੱਚ ਕੀ ਮਾਹੌਲ ਹੈ, ਪਿੰਡ ਦੇ ਲੋਕ ਇਸ ਵਾਰ ਕਿਸ ਨੂੰ ਆਪਣਾ ਐਮਪੀ ਚੁਣਨ ਦੇ ਰੋਹ ਦੇ ਵਿੱਚ ਨੇ। ਆਓ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਮਾਹੌਲ ਹੈ ਪਿੰਡ ਦੇ ਵਿੱਚ, ਇਸ ਵਾਰ ਕਿਹੜੀ ਪਾਰਟੀ ਨੂੰ ਵੋਟਾਂ ਵਧੀ ਵਧਣਗੀਆਂ ਜ਼ਿਆਦਾ?
ਇਹਦਾ ਰਲਮਾ ਮਿਲਮਾ ਜਿਹੀ ਹੈ, ਕੋਈ ਕਿਸੇ ਇੱਕ ਤੇ ਕੋਈ ਨਹੀਂ ਖੜਾ ਹੈ, ਸਾਰੇ ਆਪ- ਸਾਰੇ ਮਾਨ।
ਕੰਮ ਕੁਮ ਹੋਇਆ ਪਿੰਡ 'ਚ?
ਕੰਮ ਵੀ ਰਲਮੇ ਮਿਲਮੇ ਜਿਹੇ ਜਿਹੇ ਆਮ ਪਿੰਡਾਂ 'ਚ ਹੋਇਆ ਹੈ ਜੀ, ਇੱਥੇ ਹੋਇਆ।
ਸਰਕਾਰ ਤੁਹਾਡੇ ਪਿੰਡ ਦੇ ਮੰਤਰੀ ਮੀਤ ਹੇਅਰ ਨੇ ਕੰਮ ਕੁਮ ਕਰਵਾਇਆ ਉਹਨਾਂ ਨੇ?
ਹਾਂ, ਕਰੀ ਜਾਂਦੇ ਆ ਤਾਂ ਜਿੰਨਾ ਕੁ ਹੋਇਆ ਉਹ ਆ ਕੇ ਗਏ ਇੱਥੇ, ਕਿਰਾਏ ਵੀ ਹੈ। ਬਾਕੀ ਫਿਰ ਉਹਨਾਂ ਤਾਂ ਹੁਣ ਸਾਰੇ ਰਲਮਾ ਹੀ ਹੁੰਦਾ।
ਤੁਹਾਨੂੰ ਕੀ ਲੱਗਦਾ ਹੈ ਵੀ ਆਸ ਕੀ ਤੋਂ ਆ ਵੀ ਜਿਹੜਾ ਪਿੰਡ ਨੂੰ ਚਮਕਾ ਦੇ, ਆਸ ਕੌ- ਆਸ ਕੀ ਤੋਂ ਹੈ?
ਆਸ ਤਾਂ ਅਜੇ ਕਿਸੇ ਤੋਂ ਵੀ ਨਹੀਂ ਹੈ। ਪਹਿਲਾਂ ਸਾਰੇ ਅੱਗੇ ਵੀ ਦੇਖ ਲਏ, ਹੁਣ ਵੀ ਇਹੋ ਜਿਹੀ ਹਾਲ ਆ, ਉਦੋਂ ਬੁਰਾ ਹੀ ਆ, ਚੰਗਾ ਨਹੀਂ ਹੈ ਪੁਰਾਣੇ ਨਾਲੋਂ ਵੀ।
ਸਰਕਾਰ ਤੋਂ ਤੁਸੀਂ ਖੁਸ਼ ਨਹੀਂ ਲੱਗਦੇ?
ਨਾ, ਕਿਸੇ ਖੁਸ਼ ਨਹੀਂ ਅਸੀਂ ਹੈਗੇ ਮੌਕੇ ਦੀ ਸਰਕਾਰ ਦਾ।
ਹੂੰ
ਕੋਈ ਕੰਮ ਨਹੀਂ ਇਹੋ ਜਿਹਾ ਕਰਿਆ ਵੀ ਹਾਂ ਅਸੀਂ ਖੁਸ਼ ਹੋਈਏ ਤੋਂ।
ਸਰਕਾਰ ਤਾਂ ਭਗਵੰਤ ਮਾਨ ਤਾਂ ਕਹਿੰਦਾ ਵੀ ਕਿਸਾਨ ਬਹੁਤ ਖੁਸ਼ ਨੇ, ਮੈਂ ਮੁਫਤ ਬਿਜਲੀ ਦੇਤੀ, ਚੌਵੀ ਘੰਟੇ ਖੇਤਾਂ ਵਾਲੀ ਬਿਜਲੀ ਚੱਲਦੀ ਹੈ।
ਨਹੀਂ, ਜਿੰਨੇ ਇਹ ਤੇ ਭਗਵੰਤ ਮਾਨ ਤੇ ਕਿਸਾਨ ਨਾਰਾਜ਼ ਨੇ, ਉਹਨੇ ਕਿਸੇ ਤੇ ਵੀ ਨਹੀਂ ਹੈ। ਇਹਨੇ ਤਾਂ ਸਾਰੀਆਂ ਗੱਲਾਂ ਤੋਂ ਕੋਈ ਵੀ ਨਾ, ਮੰਡੀਆਂ 'ਚ ਮਹੀਨਾ ਮਹੀਨਾ ਰੁਲੀ ਜਾਂਦੇ ਆ, ਹੋਰ ਕੋਈ ਕੰਮ ਨਹੀਂ ਕਰਿਆ, ਕੁਛ ਵੀ ਨਹੀਂ ਹੈ।
ਨਾਰਾਜ਼ ਕਿਹੜੀ ਕਿਹੜੀ ਗੱਲੋਂ ਨਾਰਾਜ਼ ਨੇ? ਹਾਂ ਹਾਂ
ਬਾਕੀ ਪੰਜਾਬ ਦੇ ਰਾਜ ਸਭਾ ਮੈਂਬਰ ਲੈਣੇ ਸੀ, ਪੰਜਾਬ ਦਾ ਕੋਈ ਲਿਆ ਹੀ ਨਹੀਂ। ਜਿਹੜੇ ਲਏ ਆ, ਦਿੱਲੀ ਦਾ ਲੈ ਲਿਆ, ਕੋਈ ਕਿਤੇ ਦਾ ਹੋਰ ਲੈ ਲਿਆ, ਸਭ ਉਹੀ ਹੈ।
ਹੂੰ
ਸਾਡੀ ਖਾਤਰ ਬੋਲਣਗੇ ਕੀ ਉੱਥੇ ਪਾਰਲੀਮੈਂਟ 'ਚ?
ਬੋਲੂ ਕੌਣ ਤੁਹਾਡੇ ਖਾਤਰ ਪਾਰਲੀਮੈਂਟ 'ਚ?
ਸਾਡੇ 'ਚ ਸਾਡੇ ਪੰਜਾਬ ਦਾ ਬੰਦਾ, ਸਾਡੇ ਭਾਈ, ਸਾਡੇ ਕੋਈ ਕਿਸਾਨਾਂ 'ਚ ਚੰਗਾ ਪੜ੍ਹਿਆ ਲਿਖਿਆ
ਨਹੀਂ, ਸੰਗਰੂਰ ਤੋਂ ਕੌਣ ਬੋਲੂ ਤੁਹਾਨੂੰ ਲੱਗਦਾ? ਸੰਗਰੂਰ ਤੋਂ ਕਿਹੜਾ ਪੜ੍ਹਿਆ ਲਿਖਿਆ ਲੱਗਦਾ, ਚੰਗਾ ਕਿਹੜਾ ਲੱਗਦਾ?
ਬੰਦਾ ਤਾਂ ਐ ਹੁਣ ਸਿਮਰਨਜੀਤ ਮਾਨ ਵੀ ਚੰਗੇ ਆ, ਪਿਛਲੀ ਵਾਰ ਜਿੱਤੇ ਨੇ।
ਹਾਂ ਹਾਂ।
ਖਹਿਰੇ ਨੂੰ ਵੀ ਅਸੀਂ ਚੰਗਾ ਮੰਨਦੇ ਹਾਂ।
ਅੱਛਾ, ਟੱਕਰ ਕਿਹਦੀ ਮੰਨਦੇ ਹੋ, ਖੈਰੇ ਦੀ, ਮਾਨ ਦੀ ਜਾਂ ਮੀਤ ਹੇਅਰ ਦੀ? ਕਿਹੜਾ ਪਹਿਲੇ ਨੰਬਰ ਤੇ ਆਊਗਾ?
ਖਹਿਰੇ ਦੀ ਤਾਂ ਸਿਮਰਨਜੀਤ ਮਾਨ ਦੀ ਜਾਂ ਮਤਲਬ ਸਾਡੇ ਮੀਤ ਹੇਅਰ ਦੀ, ਇਹ ਤਿੰਨਾਂ ਤੋਂ ਲੱਗਦਾ ਵੀ ਇਹਨਾਂ ਦਾ ਮੁਕਾਬਲਾ ਕੀ।
ਸੀਟ ਕੌਣ ਕੱਢ ਲੂਗਾ?
ਇਹ ਹੁਣ ਇਹ ਤਾਂ ਗਾਹਾਂ ਇਲੈਕਸ਼ਨ ਦੇ ਨੇੜੇ ਜਾ ਕੇ ਪਤਾ ਲੱਗੂ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ?
ਵਧੀਆ,
ਕਿਹਦੇ ਵਾਸਤੇ ਵਧੀਆ ਹੈ?
ਸਾਰਿਆਂ ਵਾਸਤੇ ਵਧੀਆ।
ਕਿਹੜੀ ਪਾਰਟੀ ਵਾਸਤੇ ਵਧੀਆ?
ਇਹ ਤਾਂ ਹੁਣ ਰਿਜ਼ਲਟ ਹੈ ਤੇ ਪਤਾ ਲੱਗੂ ਕਿਹਦੇ ਵਾਸਤੇ ਵਧੀਆ।
ਕੰਮ ਕਿਹਨੇ ਕਰਵਾਇਆ ਪਿੰਡ 'ਚ ਵਧੀਆ?
ਕੰਮ ਤਾਂ ਹੁਣ ਇਹ ਜਿਹਦੀ ਸਰਕਾਰ ਉਹੀ ਕਰੂ, ਦੂਜਾ ਕੰਮ ਕਰੂ।
ਸਰਕਾਰਾਂ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ। ਖੁਸ਼ ਹੋ ਤੁਸੀਂ?
ਬ-
ਤੁਸੀਂ ਖੁਸ਼ ਹੋ ਤੁਸੀਂ ਵੀ ਮੀਤ ਹੇਅਰ ਨੇ ਕੰਮ ਚੰਗੇ ਕਰਵਾਤੇ?
ਬਸ ਜਿਹੜੀ ਸਰਕਾਰ ਲੋਕਾਂ ਨੇ ਬਣਾਤੀ, ਖੁਸ਼ ਹੀ ਆ ਉਹ 'ਤੇ।
ਹੂੰ।
ਹੂੰ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਵੋਟ ਕਿਹਨੂੰ ਜਾਣੀ ਚਾਹੀਦੀ ਆ?
ਅਸੀਂ ਤਾਂ ਪਾਵਾਂਗੇ ਪੰਜਾਬ ਦੀ ਖੇਤਰੀ ਪਾਰਟੀ ਨੂੰ।
ਅਕਾ- ਅਕਾਲੀ ਦਲ, ਅ- ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਵੋਟ ਪਾਓਗੇ ਤੁਸੀਂ?
ਹਾਂ, ਪਾਵਾਂਗੇ ਜੀ, ਪਾਵਾਂਗੇ।
ਕੀ ਆਸ ਹੈ ਤੁਹਾਨੂੰ ਇਕਬਾਲ ਸਿੰਘ ਝੁੰਦਾ ਹੋਰੀ ਪੰਜਾਬ ਦਾ ਤੇ ਤੁਹਾਡੇ ਇਲਾਕੇ ਦਾ, ਪਿੰਡ ਦਾ ਵਿਕਾਸ ਕਰ ਸਕਣਗੇ?
ਉਹ ਜੀ ਸਾਡੇ ਪੰਜਾਬ ਦੀ ਖੇਤਰੀ ਪਾਰਟੀ ਆ, ਇਹ ਕੇਜਰੀਵਾਲ ਦੀ ਪਾਰਟੀ ਆ ਦਿੱਲੀ ਦੀ।
ਹਾਂ ਹੂੰ
ਅਸੀਂ ਇਹਨਾਂ ਨੂੰ ਨਹੀਂ ਪਸੰਦ ਕਰਦੇ, ਅਸੀਂ ਆਪਣਿਆਂ ਨੂੰ ਪਾਵਾਂਗੇ।
ਹਾਂ। ਪਿੰਡ 'ਚ ਮਾਹੌਲ ਕੀ ਹੈ ਇਕਬਾਲ ਸਿੰਘ ਝੁੰਦਾ ਲਈ?
ਪਿੰਡ ਤਾਂ ਅੱਡੋ ਅੱਡੀ ਆ, ਕੋਈ ਆਪ ਨੂੰ ਕੋਈ ਪਤਾ ਨਹੀਂ।
ਝੁੰਦਾ ਕਿੰਨੀ ਕੁ ਵੋਟ ਲੈ ਜੂ ਪਿੰਡ 'ਚੋਂ? ਆਸ ਕੀ ਹੈ ਤੁਹਾਨੂੰ?
ਆ ਹੁਣ ਇੱਥੋਂ ਦੇਖ ਲਓ ਵੀ ਕਿੰਨਿਆਂ ਨੇ ਕਿ ਜਿਹੜਾ ਕੋਈ ਕਹੇ ਇਹੋ ਜਿਹਾ ਕੁਛ ਹੀ ਹੋਊਗਾ।
ਅੱਛਾ, ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ ਪਿੰਡ 'ਚ?
ਹੂੰ। ਮੁਕਾਬਲਾ ਤਾਂ ਅਜੇ ਕੀ ਪਤਾ ਲੱਗਦਾ, ਮੀਤ ਹੇਅਰ ਮੁਕਾਬਲੇ 'ਚ ਆ।
ਹੂੰ ਉੱਪਰ ਜੇਕਰ ਸੀਟ ਦੀ ਗੱਲ ਕਰੀਏ, ਮੁਕਾਬਲਾ ਤੁਸੀਂ ਕੀ ਇਕਬਾਲ ਸਿੰਘ ਝੁੰਦਾ ਹੋਰਾਂ ਦਾ ਕਿਹਦੇ ਨਾਲ ਮੰਨਦੇ ਹੋ ਵੀ ਕਿਹੜਾ ਕਿਹੜਾ ਆਗੂ ਸੀਟ ਕੱਢੂਗਾ?
ਹੂੰ ਹੂੰ ਇਹ ਅਜੇ ਕੋਈ ਪਤਾ ਨਹੀਂ ਲੱਗ ਰਿਹਾ, ਇਹ ਨੇੜੇ ਜਾ ਕੇ ਪਤਾ ਲੱਗੂਗਾ।
ਹੂੰ
ਇਹ ਤਾਂ ਸ਼ੁਰੂਆਤ ਹੀ ਹੋਣ ਲੱਗੀ ਆ।
ਭਗਵੰਤ ਮਾਨ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਉਹ ਝੂਠ ਬੋਲਦਾ ਬੜਾ ਜ਼ਿਆਦਾ।
ਹੂੰ
ਨੂੰ ਜਨਤਾ ਦੀ ਭਲਾਈ ਵਾਸਤੇ ਧਿਆਨ ਦੇਣਾ ਚਾਹੀਦਾ, ਆਪਦੀ ਮਸ਼ਹੂਰੀ 'ਤੇ ਖਰਚਾ ਘੱਟ ਕਰਨਾ ਚਾਹੀਦਾ।
ਤੁਸੀਂ ਪ੍ਰਧਾਨਗੀ, ਤੁਸੀਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਖੁਸ਼ ਹੋ ਕਿ ਉਹ ਚੰਗੀ ਪਾ- ਪਾਰਟੀ ਨੂੰ ਲੀਡ ਚੰਗੀ ਦੇ ਰਹੇ ਨੇ?
ਅਸੀਂ ਉਹ ਸਾਡੇ ਸੂਬਾ ਪੰਜਾਬ ਦੀ ਖੇਤਰੀ ਪਾਰਟੀ ਆ, ਅਸੀਂ ਉਹਨੂੰ ਪਸੰਦ ਕਰਦੇ।
ਹਾਂ। ਢੀਂਡਸਾ ਹੋਰਾਂ ਨੂੰ ਵੀ ਨਹੀਂ ਸੀਟ ਮਿਲੀ, ਉਹ ਨਾਰਾਜ਼ ਬੈਠੇ ਨੇ, ਉਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਆਏਂ ਤਾਂ ਨਾਰਾਜ਼ ਹੁੰਦੇ ਹੀ ਰਹਿੰਦੇ ਨੇ ਸਾਰੇ, ਤਾਂ ਰਾਜੀ ਹੋ ਨਹੀਂ ਸਕਦੇ।
ਹੂੰ ਅਸਰ ਹੋਊਗਾ ਕੋਈ ਢੀਂਡਸਾ ਦਾ?
ਨਹੀਂ, ਕੋਈ ਅਸਰ ਨਹੀਂ ਹੋਣਾ।
ਹੂੰ
ਇੱਕ ਟਿਕ ਟਿਕ ਇੱਕ ਨੂੰ ਮਿਲਣੀ ਆ, ਝੁੰਦਾ ਨੂੰ ਮਿਲ ਗਈ ਜਾਂ ਢੀਂਡਸੇ ਨੂੰ ਮਿਲ ਗਈ, ਇੱਕ ਨੂੰ ਮਿਲਣੀ ਸੀ।
ਹੂੰ ਕੀ ਮਾਹੌਲ ਹੈ ਪਿੰਡ ਦੇ ਵਿੱਚ, ਵੋਟ ਕਿਹਨੂੰ ਵਧੂਗੀ?
ਵੋਟ ਤਾਂ ਆਮ ਆਦਮੀ ਪਾਰਟੀ ਦੀ ਵਧੀ ਸਾਡੇ ਪਿੰਡ 'ਚ।
ਕੰਮ ਕੁਮ ਹੋਇਆ ਚੰਗੇ ਜਾਂ ਫਿਰ ਪਿੰਡ ਕਰਕੇ
ਜਾਣੀ ਚਾਹੇ ਨਵੇਂ ਕਰਕੇ ਲਾ ਲਾ, ਕੰਮ ਵਧੀਆ ਵੀ ਕਰੇ ਨੇ।
ਹੂੰ
ਜਾਣੀ ਟੋਬੇ ਟਾਬੇ ਜੇ ਬਣਾਤੇ।
ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਨੂੰ ਨਹੀਂ ਵੋਟਾਂ ਪੈਂਦੀਆਂ ਪਿੰਡ ਚੋਂ?
ਪੈਣਗੀਆਂ, ਉਹਨੂੰ ਵੀ ਪੈਣਗੀਆਂ, ਪਰ ਇੱਕ ਤਾਂ ਇਹ ਆਮ ਪਾਰਟੀ 'ਚ ਸਾਡੇ ਪਿੰਡ ਦਾ ਹੀ ਮੁੰਡਾ, ਉਹਦੇ ਕਰਕੇ ਵੀ ਪੈਣਗੀਆਂ।
ਹੂੰ ਚੰਗਾ ਮੁੰਡਾ ਹੈ ਜਾਂ ਕੰਮ ਕੁਮ ਕਰਵਾਇਆ ਕੁਛ?
ਚੰਗਾ ਵਧੀਆ ਹੈ, ਜਾਣੀ ਹੁਣ ਇੰਨੀ ਛੇਤੀ ਤਾਂ ਚੰਗੇ ਮਾੜੇ ਦਾ ਕੀ ਪਤਾ ਲੱਗਦਾ, ਹੁਣ ਹੀ ਬਣਿਆ ਹਾਲੇ।
ਸਿਮਰਜੀਤ ਸਿੰਘ ਮਾਨ ਤੇ ਖਹਿਰਾ ਵੀ ਨੇ, ਉਹਨਾਂ ਨੂੰ ਕੁਛ ਪਊ ਵੋਟ ਜਾਂ ਫਿਰ ਕੀ?
ਉਹਨਾਂ ਦੇ ਬੰਦੇ ਉਹਨਾਂ ਨੂੰ ਵੀ ਪਾਉਣਗੇ ਜਿੱਥੇ।
ਜ਼ਿਆਦਾ ਵੋਟ ਕਿਹਨੂੰ ਕੀ ਲੱਗਦਾ ਬਾਬਾ, ਜ਼ਿਆਦਾ ਵੋਟ ਕਿਹਨੂੰ ਨਿਕਲੂ ਪਿੰਡ ਚੋਂ?
ਸਾਡੇ ਪਿੰਡ 'ਚ ਤਾਂ ਸਾਡੇ ਪਿੰਡ ਵਾਲੇ ਨੂੰ ਮੇਰਾ ਸਾਹਿਬ ਕਹਿੰਦਾ ਵੀ ਵੱਧ ਨਿਕਲੂ।
ਕੀ ਮਾਹੌਲ ਹੈ ਪਿੰਡ ਦੇ ਵਿੱਚ?
ਵਧੀਆ ਜੀ ਮਾਹੌਲ ਹੈ ਜੀ ਪੂਰਾ।
ਕਿਹਦੇ ਪੱਖ 'ਚ?
ਆਪਣੇ ਮੀਤ ਹੇਅਰ ਦੇ ਜੀ।
ਕਿਉਂ, ਕੰਮ ਕੁਮ ਕਰਵਾਇਆ ਜਾਂ ਪਿੰਡ?
ਕੰਮ ਕੰਮ ਕਰਵਾਏ ਨੇ ਜੀ।
ਕੀ ਕੰਮ
ਕਰਵਾ? ਸੁਵਿਧਾ ਕਿ ਆਪਣੇ ਨਾਲ ਹੀ ਹੈ ਸਾਹਮਣੇ।
ਹੂੰ।
ਇਹ ਇੱਕ ਤਾਂ ਚੱਲ ਚਾਲੂ ਕਰਿਆ ਜੀ।
ਜੋ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਉਹਨਾਂ ਦੇ ਵਿੱਚੋਂ ਕੰਮ ਉਹਨਾਂ ਨੇ ਕਰਵਾਇਆ?
ਹਾਂਜੀ ਹਾਂਜੀ, ਸਾਡੇ ਪਿੰਡ 'ਚ ਚਲਾਇਆ ਜੀ ਇੱਕ, ਤਰਨ ਤਾਰਨ ਜ਼ਿਲ੍ਹੇ ਚੱਲਿਆ ਜੀ।
ਹੂੰ।
ਹਾਂਜੀ ਹਾਂ।
ਠੀਕ ਹੈ। ਮੀਤ ਹੇਅਰ ਪਿੰਡ 'ਚ ਗੇੜਾ ਮਾਰਦੇ ਆ ਦੁੱਖ ਸੁੱਖ ਦੇ ਵਿੱਚ?
ਆਉਂਦੇ ਨੇ ਜੀ, ਆਉਂਦੇ ਨੇ ਹਾਂਜੀ, ਮਿਲਦੇ ਗਿਲਦੇ ਨੇ ਆਮ।
ਹਾਂ ਉਹ ਕਹਿੰਦੇ ਨੇ ਮੀਤ ਹੇਅਰ ਕਹਿੰਦੇ ਵੀ ਮੇਰੇ ਕੋਲ ਜਿਹੜਾ ਵੀ ਆਉਂਦਾ ਮੈਂ ਕੰਮ ਕਰਵਾਉਣਾ, ਜੇ ਕੋਈ ਮੇਰੇ ਤੇ ਇੱਕ ਰੁਪਈਏ ਦਾ ਵੀ ਇਲਜ਼ਾਮ ਲਗਾ ਦੇ ਕਰਪਸ਼ਨ ਦਾ, ਮੈਂ ਸਿਆਸਤ ਛੱਡ ਦੇਵਾਂਗਾ।
ਹਾਂਜੀ ਹਾਂ।
ਤੁਹਾਨੂੰ ਲੱਗਦਾ ਵੀ ਉਹ ਬਿਨਾਂ ਪੈਸੇ ਲਏ ਕੰਮ ਕਰਵਾ ਦਿੰਦੇ ਆ?
ਬਿਲਕੁਲ ਜੀ, ਬਹੁਤ ਸੁਲਝੇ ਪਏ ਨੇ ਜੀ ਸਾਰੀ ਪਾਰਟੀ ਦੇ ਵਿੱਚੋਂ ਜੀ। ਹਾਂਜੀ, ਆਮ ਆਦਮੀ ਚੋਂ ਵੀ ਇੱਕ ਨੰਬਰ ਦੇ ਪੂਰੇ ਲੀਡਰ ਨੇ ਇਹ।
ਸਰਕਾਰ ਤੋਂ ਖੁਸ਼ ਹੋ ਆਮ ਆਦਮੀ ਪਾਰਟੀ?
ਹਾਂਜੀ ਹਾਂ, ਖੁਸ਼ ਹਾਂ ਜੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕੀ ਲੱਗਦਾ ਇਸ ਵਾਰ ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਪੈਣਗੀਆਂ?
ਪਾਰਟੀ ਨੂੰ ਯਾਰ ਵੀਰੇ ਸਾਰੀਆਂ ਇੱਕੋ ਜਿਹੀਆਂ ਚੱਲੀ ਜਾਂਦੀਆਂ ਨੇ, ਹੁਣ ਦੇਖੋ ਉਹਦਾ ਮਾਹੌਲ ਦਾ ਤੇ ਟਾਈਮ ਦਾ ਪਤਾ ਲੱਗੂਗਾ।
ਖੁਸ਼ ਹੋ ਤੁਸੀਂ ਕਿਸੇ ਪਾਰਟੀ ਵੱਲੋਂ, ਸਰਕਾਰ ਵੱਲੋਂ? ਕੰਮ ਵਧੀਆ ਨਹੀਂ ਕਰ ਰਹੇ ਭਗਵੰਤ ਮਾਨ?
ਭਗਵੰਤ ਮਾਨ ਆਹ ਰਾਹ ਬਣਾਇਆ ਗਾ ਇੰਟਰਲੋਕ ਪਾ ਕੇ, ਇਹਦੇ ਵਿੱਚ ਡੱਕਾ ਮਾਰ ਕੇ ਦੇਖ ਲਾ, ਇਹ ਸਾਰਾ ਜਵਾਕ ਡੁੱਬ ਜੂਗਾ। ਤੇ ਕੋਈ ਆਹ ਦੇ ਲਾ, ਇਹ ਆਹ ਬੀਹੀ ਪਾ ਦੇ ਲਾ, ਉਹ ਸੜਕ ਕਿੱਥੇ ਫਿਰਦੀ ਆ ਤੇ ਆਹ ਰਾਹ ਕਿੱਥੇ ਫਿਰਦਾ, ਕੋਈ ਵਿਕਾਸ ਨਹੀਂ ਹੈਗਾ, ਨਾ ਪਾਣੀ ਨਿਕਲਦਾ। ਕੰਮ ਟੋਬਿਆਂ ਦਾ ਕਰਵਾਤਾ ਵੀਰੇ, ਹਾਂ ਮੰਨਦੇ ਆ, ਜਾਲ ਜੂਲ ਲਵਾਤੇ, ਉਧਰਲੇ ਦੋ ਟੋਬੇ ਪੱਕੇ ਹੋ ਗਏ।
ਮੀਤ ਹੇਅਰ ਨੂੰ ਵੋਟ ਪਊਗੀ ਪਿੰਡ ਚੋਂ?
ਹਾਂ, ਪਿੰਡ ਦਾ ਬੰਦਾ ਹੈਗਾ ਤੇ ਪੈ ਵੀ ਸਕਦੀ ਆ।
ਜ਼ਿਆਦਾ ਵੋਟ ਕਿਹਨੂੰ ਪਊਗੀ?
ਕੀ ਕਹਿ ਸਕਦੇ ਆ ਵੀਰੇ ਯਾਰ, ਹੁਣ ਟਾਈਮ ਤੇ ਪਤਾ ਹੀ ਆ ਨਾ ਵੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਵੋਟਾਂ ਕਿਹਨੂੰ ਵਧਣੀ ਹੈ ਜ਼ਿਆਦਾ?
ਵੋਟਾਂ ਬਾਰੇ ਜੇ ਰਲਮਾ ਮਿਲਮਾ ਚੱਲਦਾ, ਕੋਈ ਪੱਕਾ ਨਹੀਂ ਕਿਸੇ ਨੂੰ ਕਹਿ ਸਕਦੇ ਹੈਗੇ।
ਕੰਮ ਕਿਹਨੇ ਕਰਵਾਇਆ ਪਿੰਡ 'ਚ?
ਪੰਡਤ ਦੇ ਤਾਂ ਸਾਡੇ ਪਿੰਡ ਦੇ ਕਰਵਾਇਆ ਤਾਂ ਹੈ ਨਹੀਂਗਾ।
ਕਿਸੇ ਨੇ ਨਹੀਂ ਕਰਵਾਇਆ?
ਨਾ ਨਾ।
ਆਸ ਕੀ ਤੋਂ ਹੈ, ਆਸ ਕੀ ਤੋਂ ਵੀ ਕੌਣ ਕਰਵਾ ਸਕਦਾ ਹੈ? ਕਾਂਗਰਸ ਕਰਵਾ ਸਕਦੀ ਹੈ, ਆਪ ਕਰਵਾ ਸਕਦੀ ਹੈ ਜਾਂ ਬੀਜੇਪੀ ਜਾਂ ਅਕਾਲੀ ਦਲ?
ਜ਼ਿਆਦਾ ਇਹ ਦੱਸੂਗਾ, ਇਹਨੂੰ ਇਹਨੂੰ ਜ਼ਿਆਦਾ ਨੌਲੇਜ ਹੈ।
ਉਹ ਤੋਂ ਵੀ ਪੁੱਛਾਂਗੇ, ਤੁਸੀਂ ਵੀ ਦੱਸੋ ਆਪਦੇ ਵੱਲੋਂ, ਹਰ ਇੱਕ ਬੰਦੇ ਦਾ ਆਪਦਾ ਸੋਚਣ ਦਾ ਨਜ਼ਰੀਆ ਹੁੰਦਾ।
ਉਮੀਦ ਹੈ ਵੀ ਖਹਿਰਾ ਕਰਵਾ ਸਕਦਾ ਹੈਗਾ।
ਅੱਛਾ ਠੀਕ ਹੈ। ਖਹਿਰੇ ਨੂੰ ਵੋਟ ਪੈ ਜੂਗੀ ਪਿੰਡ 'ਚ ਵਧੀਆ?
ਹਾਂ, ਕਾਫੀ ਪਊਗੀ।
ਕਿੰਨੀ ਕੁ ਵੋਟ ਪੈ ਜੂ ਖਹਿਰੇ ਨੂੰ?
ਐ ਪੱਕਾ ਤਾਂ ਨਹੀਂ ਕਹਿ ਸਕਦੇ, ਉਹ ਕਾਫੀ ਪਊਗੀ।
ਅੱਛਾ ਠੀਕ ਹੈ। ਤੁਹਾਡੇ ਪਿੰਡ ਦੇ ਮੰਤਰੀ ਮੀਤ ਹੇਅਰ ਨੇ, ਉਹ ਦਾਅਵਾ ਕਰਦੇ ਨੇ ਕਿ ਮੈਂ ਆਪਣੇ ਪਿੰਡ 'ਚ ਬਹੁਤ ਕੰਮ ਕਰਵਾਤੇ, ਕੰਮ ਕੁਮ ਹੋਇਆ ਕੁਛ?
ਕੋਈ ਨਹੀਂ ਪਤਾ, ਇੱਕ ਵੀ ਨਹੀਂ ਕਰਾਇਆ ਕਿ ਗਿਣ ਕੇ ਕਿਹੜਾ ਕਰਾਇਆ ਕਰਾਇਆ ਹੈਗਾ।
ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ?
ਚੱਲੀ ਜਾਂਦਾ, ਇਹ ਤਾਂ ਸਾਰੇ ਹੀ ਇਹੋ ਜਿਹੇ ਨੇ, ਕੋਈ ਨਹੀਂ ਵੈਸੇ ਭਲਾ ਮਾਨਸ ਹੈਗਾ।
ਹੂੰ, ਠੀਕ ਹੈ ਜੀ।
ਸਾਰੇ ਇੱਕੋ ਜਿਹੇ ਹੀ ਹੁੰਦੇ ਨੇਗੇ, ਆਪਾਂ ਨੂੰ ਭੁਲੇਖਾ ਹੀ ਹੁੰਦਾ ਹੈਗਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ ਤਾਂ ਵਧੀਆ ਜੀ।
ਵੋਟ ਕਿਹਨੂੰ ਵਧੂ ਜ਼ਿਆਦਾ?
ਵੋਟ ਅਸੀਂ ਤਾਂ ਇਹਨੂੰ, ਸਾਡੇ ਪਿੰਡ ਪਿੰਡ ਦਾ ਮੁੰਡਾ, ਇਹਨੂੰ ਪਾਵਾਂਗੇ ਪਾਵਾਂਗੇ।
ਕੰਮ ਕਰਵਾਇਆ?
ਕੰਮ ਹੋਈ ਜਾਂਦੇ ਨੇ ਅੱਗੇ, ਜਿਹੋ ਜਿਹਾ ਦੂਏ ਸਰਕਾਰਾਂ ਕਰਦੀਆਂ ਨੇ ਉਹੋ ਜਿਹਾ ਇਹ ਕਰੀ ਜਾਂਦਾ।
ਅੱਛਾ, ਫਿਰ ਫਿਰ ਫਰਕ ਕੀ ਰਹਿ ਗਿਆ?
ਫਰਕ ਤਾਂ ਜੀ ਅਸੀਂ ਤਾਂ ਵੋਟ ਇਹਨੂੰ ਪਾਉਣੀ ਪਾਉਣੀ ਆ।
ਅੱਛਾ, ਠੀਕ ਹੈ। ਸਰਕਾਰ ਤੋਂ ਖੁਸ਼ ਹੋ ਤੁਸੀਂ?
ਪੂਰੇ ਜੀ ਪੂਰੇ।
ਕੀ ਲੱਗਦਾ ਪਿੰਡ ਦੇ ਵਿੱਚ ਕਿਹਦਾ ਪੱਲੜਾ ਭਾਰੀ ਆ?
ਪਾਲਾ ਜੀ ਸ਼ਰੀ ਭਾਰੀ ਹੁਣ ਤਾਂ ਮੀਤ ਹੇਅਰ ਦੇ।
ਮੀਤ ਹੇਅਰ ਦਾ। ਕੀ ਕੰਮ ਕੁੰਮ ਕਰਵਾਇਆ ਜਾਂ ਪਿੰਡ ਦੇ ਕਰਕੇ ਕਹਿ ਰਹੇ ਹੋ ਬਾਬਾ?
ਨਾ ਜੀ, ਸਾਰਾ ਕੰਮ ਕਰਾਇਆ, ਡਾਲੋ ਡਾਲੀ ਕੰਮ ਕਰੇ ਕਰੇ।
ਕੀ ਕੰਮ ਕਰਵਾਇਆ?
ਟੋਬੇ ਬਣਾਤੇ, ਲਾਈਟ ਹਰ ਵਕਤ ਆਮ, ਮੰਡੀਆਂ 'ਚ ਚੱਕੀ ਜੰਕਸ਼ਨ ਆਮ ਆਉਂਦੀ, ਪੈਸੇ ਨਾਲ ਦੀ ਨਾਲ ਪਾਈ ਜਾਂਦੇ ਆ।
ਹੂੰ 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 ਹੂੰ
ਹੋਰ ਬਸ ਹੋਰ ਸਾਰਾ ਕੁਝ ਵਧੀਆ ਹੀ ਆ।
ਕੀ ਮਾਹੌਲ ਆ ਪਿੰਡ ਦੇ ਵਿੱਚ, ਕਿਹਨੂੰ ਵੋਟ ਵਧੂ ਜ਼ਿਆਦਾ?
ਜ਼ਿਆਦੇ ਵੋਟ ਆ ਜੀ ਮੀਤ ਹੇਅਰ ਨੂੰ ਪਊ, ਸਾਡੇ ਪਿੰਡ ਦਾ ਬੰਦਾ ਜੀ, ਬਹੁਤ ਕੰਮ ਕਰੇ ਇਹਨਾਂ ਨੇ। ਬਾਕੀ ਟੋਭਿਆਂ ਦਾ ਕੰਮ ਵਧੀਆ ਕਰਿਆ, ਲਾਈਟ ਵਧੀਆ ਆਈ ਆ, ਸਾਡੇ ਪਿੰਡ ਤੋਂ ਪੈਸਾ ਬਹੁਤ ਲਾਇਆ ਅਤੇ ਬਹੁਤ ਵਧੀਆ ਮਾਹੌਲ ਆ ਜੀ। ਬਾਕੀ ਅਕਾਲੀਆਂ ਨੂੰ ਨਹੀਂ ਜਾਣਦੇ, ਕਾਂਗਰਸੀਆਂ ਨੂੰ ਨਹੀਂ ਜਾਣਦੇ, ਅਤੇ ਜਿਹੜੇ ਆ ਬੀ ਜੇ ਪੀ ਆ ਇਹਨਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਇਹਨਾਂ ਦਾ ਵਿਰੋਧ ਤਾਂ ਕਰਾਂਗੇ ਡਟ ਕੇ, ਬੀ ਜੇ ਪੀ ਦਾ, ਅਕਾਲੀਆਂ ਦਾ, ਕਾਂਗਰਸੀਆਂ ਦਾ। ਇਹਨਾਂ ਨੇ ਸੱਤਰ ਸਾਲ ਲੋ ਲੋਕਾਂ ਨੂੰ ਲੁੱਟਿਆ ਹੀ ਆ, ਲੁੱਟਿਆ ਗਾ, ਕੁੱਟਿਆ ਗਾ। ਬਾਕੀ ਇਹ ਸਾਡੇ ਪਿੰਡ ਦਾ ਮੰਤਰੀ ਆ, ਸਾਡੇ ਪਿੰਡ ਦਾ ਨਾਂ ਉੱਚਾ ਹੋਊ। ਕੰਮ ਬਹੁਤ ਵਧੀਆ ਕਰੇ ਨੇ ਨੇ ਸਾਡੇ ਪਿੰਡ ਦੇ ਵਿੱਚ, ਬਹੁਤ ਪੈਸਾ ਲਾਇਆ। ਸਾਨੂੰ ਇਹਦੇ 'ਤੇ ਹੋਰ ਵੀ ਆਸਾਂ ਲੰਬੀਆਂ ਨੇ।
ਕਿੰਨੀ ਵੋਟ ਆ ਪਿੰਡ 'ਚ ਬਾਬਾ?
ਪੈਂ ਪੈਂਤੀ ਕੁ ਸੌ ਦੇ ਲਵਿਆ ਜੀ।
ਤਾਂ ਮੀਤ ਹੇਅਰ ਨੂੰ ਕਿੰਨੀ ਵੋਟ ਪੈ ਜਾਊਗੀ, ਅੰਦਾਜ਼ਾ ਕੀ ਆ?
ਮੀਤ ਹੇਅਰ ਨੂੰ ਸਾਰੇ ਪਿੰਡ ਵਾਂਗੂ ਹੀ ਪਊ ਜੀ, ਟਾਮਾ ਟੱਲਾ ਤਾਂ ਹੁਣ ਹੁੰਦਾ ਹੀ ਆ ਮਾੜਾ ਮੋਟਾ।
ਹੂੰ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਵੀ ਮੈਦਾਨ ਦੇ ਵਿੱਚ ਨੇ, ਉਹ ਇਲਜ਼ਾਮ ਲਗਾਉਂਦੇ ਨੇ ਕਿ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, ਮੈਨੂੰ ਵੋਟਾਂ ਪਾਓ।
ਬਾਕੀ ਉਹਨਾਂ ਨੂੰ ਤਾਂ ਕੋਈ ਜਾਣਦਾ ਵੀ ਨਹੀਂ ਜੀ, ਸਾਡੇ ਤਾਂ ਉਹ ਪਿੰਡ ਨੂੰ ਨਹੀਂ ਜਾਣਦੇ ਹੈਗੇ ਵੀ ਕਿੱਥੇ ਪਿੰਡ ਆ ਕੁਲੜ। ਇਹ ਸਾਡੇ ਪਿੰਡਾਂ 'ਚ ਹੀ ਜੰਮਿਆ ਪਲਿਆ ਗਾ ਮੀਤ ਹੇਅਰ, ਅਤੇ ਮੀਤ ਹੇਅਰ ਨੂੰ ਵੋਟਾਂ ਪਾਵਾਂਗੇ, ਸਾਡੇ ਪਿੰਡ ਦਾ ਹੀ ਜੰਮਪਲ ਆ।
ਮਾਹੌਲ ਹੈ ਪਿੰਡ ਦੇ ਵਿੱਚ, ਕੀ ਲੱਗਦਾ ਤੁਹਾਨੂੰ ਇਸ ਵਾਰ?
ਪਿੰਡ ਦਾ ਮਾਹੌਲ ਬਹੁਤ ਵਧੀਆ। ਉਹ ਸਾਡੇ ਦੂਏ ਪਾਸਿਓਂ ਆ ਜਾਣੀ ਮੂੰਹ। ਸਾਡੇ ਪਿੰਡ 'ਚ ਕੰਮ ਬਹੁਤ ਕਰਾਏ ਨੇ, ਵਧੀਆ ਕੰਮ ਚੱਲਦਾ, ਮੁੰਡਾ ਨਰਮ ਹੈ, ਕੋਈ ਕਿਸੇ ਨੂੰ ਉਹ ਨਹੀਂ, ਦੋ ਪੰਜ ਤਿੰਨ ਵਾਲਾ ਨਹੀਂ ਹੈਗਾ।
ਹੂੰ ਵੋਟ ਕਿਹਨੂੰ ਵਧੂਗੀ?
ਵੋਟ ਅਸੀਂ ਤਾਂ ਸਾਡੇ ਪਿੰਡ 'ਚੋਂ ਤਾਂ ਜਾਣੀ ਖਾਸ ਕਰਕੇ ਇਸੇ ਨੂੰ ਵੱਧ ਪਾਵਾਂਗੇ।
ਮੀਤ ਹੇਅਰ ਨੂੰ।
ਹੂੰ।
ਚੰਗੇ ਕੰਮ ਕਰਵਾ ਰਹੇ ਆ?
ਪੂਰੇ ਵਧੀਆ ਕੰਮ ਕਰਾ ਰਹੇ ਨੇ।
ਸਰਕਾਰ ਤੋਂ ਖੁਸ਼ ਹੋ?
ਹਾਂਜੀ।
ਭਗਵੰਤ ਮਾਨ ਚੰਗੇ ਕੰਮ ਕਰ ਰਹੇ ਨੇ?
ਚੰਗੇ ਕੰਮ ਨੇ ਸਾਡੇ ਪਿੰਡ 'ਚ ਤਾਂ ਕਰੇ ਆ। ਪਹਿਲਾਂ ਅਕਾਲੀਆਂ ਅਕੂਲੀਆਂ ਨੇ ਕੁਛ ਨਹੀਂ ਕਰਿਆ ਸਾਡੇ ਪਿੰਡ ਦੇ ਵਿੱਚ। ਪੈਸਾ ਬਹੁਤ ਆਇਆ ਪਿੰਡ ਦਾ, ਪਿੰਡ 'ਚ ਲੱਗਿਆ ਦਿਖ ਦਿਖਦਾ ਨਹੀਂ ਕਿਤੇ।
ਕਿਹੜੇ ਕਿਹੜੇ ਕੰਮ ਕੰਮਾਂ ਤੋਂ ਤੁਸੀਂ ਖੁਸ਼ ਹੋ? ਕੀ ਲੱਗਦਾ ਤੁਹਾਨੂੰ ਵੀ ਆਹ 'ਚ ਕੰਮ ਚੰਗੇ ਹੋਏ ਆ?
ਆਹ ਸਾਡੇ ਤਾਂ ਸੀਵਰੇਜ ਦਾ ਕੰਮ ਰੁਕਿਆ ਪਿਆ ਸੀ, ਇਹ ਵੀ ਬਾਹਰ ਕੱਢਤਾ।
ਹੂੰ
ਬਹੁਤ ਪਹਿਲਾਂ ਅਕਾਲੀਆਂ ਨੇ ਸਮਕਾ ਵਿੱਚ ਰੱਖਤਾ, ਹੁਣ ਜਮਾਂ ਨਾਲੇ 'ਚ ਜਾਂਦਾ ਪਾਣੀ ਸਾਰਾ।
ਹੂੰ
ਸਾਰੇ ਟੋਭੇ ਪੱਕੇ ਕਰਤੇ, ਪਿੰਡ ਸਮਾਰਤੇ ਸਾਰੇ।
ਹੂੰ ਸੜਕਾਂ ਸੁੜਕਾਂ ਬਣ ਗਈ ਵਧੀਆ?
ਸੜਕਾਂ ਰਸਤੇ ਪੂਰੇ, ਜਿੰਨੀ ਗ੍ਰਾਂਟ ਵਧੀਆ ਆਈ ਹੈ ਐਤਕੀ ਪੂਰੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹਨੂੰ ਵੋਟ ਵਧੂਗੀ ਜ਼ਿਆਦਾ?
ਇਹ ਮੀਤ ਹੇਅਰ ਨੂੰ ਪਾਵਾਂਗੇ ਵੋਟ।
ਪਿੰਡ ਦੇ ਕਰਕੇ ਕਹਿ ਰਹੇ ਹੋ ਮੈਨੂੰ ਲੱਗਦਾ ਤੁਸੀਂ।
ਨਹੀਂ ਨਾ, ਊਂ ਹੀ ਪਾਵਾਂਗੇ ਇਹਨਾਂ ਨੂੰ।
ਕੰਮ ਕੁੰਮ ਕਰਵਾਇਆ? ਕੀ ਕੰਮ ਕਰਵਾਇਆ?
ਹਾਂ, ਕੰਮ ਕੰਮ ਕਰਦੇ ਰਹਿੰਦੇ ਆ, ਬਸ ਆਹੀ ਸਾਂਝੇ ਕੰਮ ਕਰੀ ਜਾਂਦੇ ਆ।
ਅੱਛਾ, ਕੀ ਕੰਮ ਕਰਵਾਇਆ ਮੀਤ ਹੇਅਰ ਨੇ?
ਆ ਟੋਬੇ ਟੁੱਬੇ ਪੱਕੇ ਕਰਾਤੇ ਆ, ਹੋਰ ਮਾਹੌਲ ਚੰਗਾ ਵਧੀਆ।
ਸੁਵਿਧਾ ਕੇਂਦਰ ਬਣਾਤਾ ਜੀ।
ਸੋਧਾ ਕੇਂਦਰ ਬਣਾਤਾ।
ਕੀ ਕੰਮ ਕਰਵਾਇਆ ਤੁਸੀਂ ਦੱਸੋ, ਕੀ ਕੀ ਕੰਮ ਕਰਵਾਇਆ ਦੱਸੋ।
ਸੁਵਿਧਾ ਕੇਂਦਰ ਬਣਾਤਾ ਜੀ, ਇਹ ਖੜਾ ਹੀ ਸੀ ਪਹਿਲਾਂ।
ਹਾਂਜੀ, ਹੋਰ ਕੀ?
ਟੋਬਿਆਂ ਡਾਬਿਆਂ ਦਾ ਸਾਰਾ ਕੰਮ ਵਧੀਆ ਹੋਇਆ।
ਹਾਂ।
ਸਾਰੇ ਕੰਮ ਜਾਨੀ ਵਧੀਆ ਕਰਿਆ।
ਸਕਾਲ ਬਣ ਗਏ ਵਧੀਆ?
ਹਾਂ ਜੀ, ਸਕੂਲ ਵੀ ਵਧੀਆ ਬਣ ਗਿਆ, ਕਮਰੇ ਬਣਾਇਆ ਉੱਥੇ ਭਗਵੰਤ ਮਾਨ।
ਸੜਕਾਂ ਸੁੜਕਾਂ ਪਿੰਡ 'ਚ ਬਣੀਆਂ?
ਹਾਂ, ਬਣਿਆ, ਪੂਰਾ ਵਧੀਆ ਬਣਿਆ ਜੀ।
ਪਿੰਡ 'ਚ ਗੇੜਾ ਮਾਰਦਾ ਮੀਤ ਹੇਅਰ?
ਹਾਂ ਜੀ, ਆਉਂਦਾ ਆਉਂਦਾ।
ਠੀਕ ਹੈ।
ਆਉਂਦਾ।
ਤੇ ਖੇਤਾਂ ਖੂਤਾਂ ਨੂੰ ਬਿਜਲੀ ਮਿਲੀ ਜਾਂਦੀ ਹੈ ਚੰਗੀ?
ਹਾਂ ਜੀ, ਫੁੱਲ ਲਾਈਟ ਆਉਂਦੀ ਆ, ਅੱਠ ਘੰਟੇ ਪੂਰੀ ਦਿਨੇ ਹੀ।
ਵਿਰੋਧੀ ਧਿਰ ਤਾਂ ਕਹਿੰਦੇ ਕਸਾ ਆਮ ਆਦਮੀ ਪਾਰਟੀ ਕਰਜ਼ਾ ਬਹੁਤ ਲੈ ਰਹੀ ਹੈ, ਕੰਮ ਨਹੀਂ ਕਰ ਰਹੀ, ਸਿਰਫ ਇਸ਼ਤਿਹਾਰਬਾਜ਼ੀ ਤੇ ਲਾ ਰਹੀ ਹੈ।
ਜੀ ਕਹਿੰਦੇ ਹੁੰਦੇ ਆ, ਕੋਈ ਵੀ ਹੋਵੇ ਕਿ ਨਹੀਂ, ਵਿਰੋਧੀ ਦਾ ਹਰੇਕ ਹੀ ਕਹਿੰਦਾ ਹੁੰਦਾ।
ਮੈਦਾਨ 'ਚ ਸਿਮਰਜੀਤ ਸਿੰਘ ਮਾਨ ਤੇ ਸੁਖਪਾਲ ਖਹਿਰਾ ਵੀ ਨੇ, ਉਹਨਾਂ ਦਾ ਮਾਹੌਲ ਹੈਗਾ?
ਨਹੀਂ ਜੀ, ਸਾਡੇ ਪਿੰਡ ਤਾਂ ਹੈ ਨਹੀਂਗਾ, ਸਾਡੇ ਪਿੰਡ ਨਹੀਂ ਹੈਗਾ। ਸਾਡੇ ਪਿੰਡ ਦਾ ਇਹਨੂੰ ਪਊ, ਪਿੰਡ ਦਾ ਹੈਗਾ ਜੀ।
ਅੱਛਾ, ਮੀਤ ਹੇਅਰ ਨੂੰ ਪਊ ਤੁਹਾਡੇ ਪਿੰਡ?
ਹਾਂ ਵੀ ਇਹਨੂੰ ਵੋਟ ਪਊ। ਕੋਈ ਹੋਣਗੇ ਦੋ ਚਾਰ ਸੌ ਵੋਟ ਉਧਰ ਉਧਰ ਹੋ ਸਕਦੀ ਆ।
ਬੀਜੇਪੀ ਨੇ ਅਰਵਿੰਦ ਖੰਨਾ ਲਾਣਤਾ, ਉਹਨੂੰ ਵੋਟ ਕਿੰਨੀ ਕੁ ਪੈ
ਨਾ, ਉਹਨੂੰ ਤਾਂ ਪਿੰਡ 'ਚ ਵੀ ਨਹੀਂ ਵੜਨ ਦਿੰਦੇ, ਵੜਨ ਨਹੀਂ ਦਿੰਦੇ।
ਵੜਨ ਨਹੀਂ ਦਿੰਦੇ?
ਨਾ ਵੀ ਇਹ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹਨੂੰ ਕਿਹਨੂੰ ਵੋਟ ਵਧੂਗੀ ਜ਼ਿਆਦਾ?
ਇਹ ਤਾਂ ਝਾੜੂ ਨੂੰ ਪਾਵਾਂਗੇ।
ਅੱਛਾ, ਕੰਮ ਕੁਮ ਹੋ ਗਏ ਵਧੀਆ?
ਹੋਈ ਜਾਂਦੇ ਨੇ।
ਕੀ ਕੀ ਕੰਮ ਹੋਇਆ?
ਇੱਥੇ ਇੱਥੇ ਦੋ ਟੋਬੇ ਪੱਕੇ ਹੋ ਗਏ ਤੇ ਬਾਕੀ ਉਧਰਲੇ ਪਾਸੇ ਬਣਾਤਾ, ਸਟੇਡੀਅਮ ਬਣਾਤਾ।
ਹੂੰ ਹੂੰ ਹੂੰ
ਹੋਰ ਹੋਈ ਜਾਂਦੇ ਨੇ ਕੰਮ, ਆਹ ਸੜਕ ਬਣ ਗਈ।
ਹੂੰ ਸਕੂਲ ਸਕਾਲ ਦਾ ਕੰਮ ਹੋਇਆ ਕੁਛ?
ਵੀ ਹੋ ਗਏ- ਹੋਏ ਨੇ, ਉਹ ਵੀ ਹੋਏ ਨੇ।
ਨੌਕਰੀਆਂ ਨੌਕਰੀਆਂ ਮਿਲ ਗਈਆਂ ਪਿੰਡ ਵਾਲਿਆਂ ਨੂੰ ਕਿ ਨਾ?
ਚਾਰ ਬੰਦੇ ਨੂੰ ਮਿਲ ਜਾਣਗੀਆਂ।
ਅੱਛਾ।
ਹਾਂ।
ਮੀਤ ਹੇਅਰ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਅਸੀਂ ਤਾਂ ਸਾਰੇ ਦੇ ਖੁਸ਼ ਆ ਇਹਨਾਂ ਤੋਂ।
ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਵੀ ਮੈਦਾਨ 'ਚ ਨੇ, ਉਹਨਾਂ ਨੂੰ ਉਹਨਾਂ ਦਾ ਮਾਹੌਲ ਹੈ ਕੁਛ ਪਿੰਡ 'ਚ?
ਬਈ ਆਪਾਂ ਨਹੀਂ ਕਹਿ ਸਕਦੇ।
ਹੂੰ
ਅਸੀਂ ਨਹੀਂ ਕਹਿ ਸਕਦੇ ਵੀ ਜਿਵੇਂ ਉਹਦਾ ਮਾਹੌਲ ਹੈਗਾ ਜਾਂ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਹੋ?
ਹਾਂ, ਖੁਸ਼ ਹਾਂ।
ਵਿਰੋਧੀ ਧਿਰਾਂ ਤਾਂ ਇਲਜ਼ਾਮ ਲਗਾਉਂਦੇ ਨੇ ਕਿ ਕਰਜ਼ਾ ਬਹੁਤ ਲੈ ਲਿਆ ਤੇ ਇਸ਼ਤਿਹਾਰਬਾਜ਼ੀ ਤੇ ਪੈਸਾ ਕਰ ਖਰਚ ਕਰ ਰਹੇ ਨੇ, ਲੇਕਿਨ ਲੋਕਾਂ ਦੇ ਕੰਮ ਨਹੀਂ ਕਰ ਰਹੇ।
ਅੱਛਾ, ਦੂਜਿਆਂ ਤੇ ਲਿਆ ਕਰਜ਼ਾ?
ਹੂੰ ਹੂੰ
ਜਿਹੜੇ ਦੂਜੀਆਂ ਪਾਰਟੀ ਉਹਨਾਂ ਦਾ ਕਰਜ਼ਾ ਲਿਆ ਹੈਗਾ, ਇਹਨਾਂ ਨੇ ਇਕੱਲੇ ਨੇ ਚਾੜਤਾ।
ਹੂੰ ਕੀ ਮਾਹੌਲ ਆ ਪਿੰਡ ਦੇ ਵਿੱਚ?
ਵਧੀਆ ਜੀ।
ਕਿਹਨੂੰ ਵੋਟ ਪਾਉਂਗੇ ਯਾਰ?
ਮੀਤ ਹੇਅਰ ਨੂੰ।
ਕੰਮ ਕੁਮ ਹੋਇਆ ਜਾਂ ਪਿੰਡ ਦੇ ਕਰਕੇ ਕਹਿ ਰਹੇ ਹੋ?
ਕੰਮ ਬੜੇ ਹੋਇਆ।
ਕੀ ਕੰਮ ਹੋਇਆ?
ਆਹ ਪੈ ਗਿਆ ਹਸਪਤਾਲ, ਦੋ ਟੋਭੇ ਬਣ ਗਏ, ਸਟੇਡੀਅਮ ਬਣ ਗਏ, ਰਾਹ ਬਹੁਤ ਪੱਕੇ ਹੋ ਗਏ ਇੱਥੇ।
ਹੂੰ ਅੱਛਾ, ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਵੀ ਮੈਦਾਨ 'ਚ ਨੇ।
ਉਹਨਾਂ ਨੂੰ ਨਹੀਂ ਪੈਂਦੀ।
ਉਹ ਤਾਂ ਕਹਿੰਦੇ ਕੰਮ ਹੀ ਕੋਈ ਨਹੀਂ ਕਰਵਾਇਆ ਮੀਤ ਹੇਅਰ ਨੇ।
ਕਈ ਵਾਰੀ ਮਰੀ ਜਾਂਦੇ ਭਕਾਈ।
ਉਹਨਾਂ ਦਾ ਮਾਹੌਲ ਨਹੀਂ ਹੈ ਪਿੰਡ 'ਚ?
ਅਸੀਂ ਹੈ ਨਹੀਂ ਗਾ ਉਹਨਾਂ ਦਾ।
ਅੱਛਾ, ਵੋਟ ਵੋਟ ਫਿਰ ਉਹਨਾਂ ਨੂੰ ਕਿੰਨੀ ਕੁ ਪੈ ਜਾਊਗੀ?
ਅਸੀਂ ਤਾਂ ਕਹਿ ਨਹੀਂ ਸਕਦੇ ਕਿੰਨੀ ਕੁ ਪੈ ਜੂ।
ਮੀਤ ਹੇਅਰ ਨੂੰ ਕਿੰਨੀ ਕੁ ਪੈ ਜਾਊਗੀ?
ਮੀਤ ਹੇਅਰ ਨੂੰ ਦੇਖੋ, ਵੋਟ ਤਾਂ ਬਹੁਤ ਹੈ ਜੀ।
ਜ਼ਿਆਦਾ ਵੋਟ ਕਿਹਨੂੰ ਪਊਗੀ ਪਿੰਡ?
ਮੀਤ ਹੇਅਰ ਨੂੰ ਬਹੁਤ ਜ਼ਿਆਦਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕੀ ਲੱਗਦਾ ਹੈ ਵੀ ਸਰਕਾਰ ਨੂੰ ਕਿਹੜੇ ਕੰਮ ਕਰਨੇ ਚਾਹੀਦੇ ਨੇ ਪਹਿਲ ਦੇ ਆਧਾਰ ਤੇ?
ਦੇਖੋ ਬਈ, ਕੋਈ ਵੀ ਸਰਕਾਰ ਆ, ਸਭ ਬਕਾਊ ਆ, ਸਮਝਦਾ? ਕੋਈ ਵੀ ਆ ਜੇ, ਚਾਹੇ ਤੈਨੂੰ ਵੀ ਉੱਥੇ ਬਿਠਾ ਦੇਣ, ਤੂੰ ਵੀ ਬਕਾਊ ਆ। ਜਿਹੜਾ ਪੰਜਾਰੀ ਦਾ ਬਕਾਊ ਆ ਨਾ, ਉਹ ਆਪਦੀ ਮਰਜ਼ੀ ਕਰ ਨਹੀਂ ਸਕਦਾ।
ਪਿੰਡ 'ਚ ਕੰਮ ਕੁਮ ਹੋਇਆ ਆਪ ਸਰਕਾਰ 'ਚ?
ਪਿੰਡ 'ਚ ਸਰਪੰਚ ਨੇ ਵਧੀਆ ਕੰਮ ਕਰਾਇਆ ਸਾਡੇ, ਬਹੁਤ ਵਧੀਆ ਕੰਮ ਕਰਾਇਆ। ਟੋਬੇ ਦੋਨੋਂ ਤਿੰਨੋਂ ਬਣਾਤੇ, ਬਾਕੀ ਰੋਡ ਰਾਡ ਬਣਾਤੇ, ਨਾਲੇ ਦਾ ਪਾਣੀ ਕੱਢਤਾ। ਸਰਪੰਚ ਨੇ ਬਹੁਤ ਵਧੀਆ ਕੰਮ ਕੀਤਾ।
ਸਰਪੰਚ ਨੇ ਵਧੀਆ
ਸਰਪੰਚ ਨੇ ਸਾਡੇ ਬਹੁਤ ਵਧੀਆ ਕੰਮ ਕੀਤਾ। ਇਹ ਨਹੀਂ ਪਤਾ ਸਰਕਾਰ ਨੇ ਕੀਤਾ, ਕਿਹਨੇ ਕੀਤਾ।
ਤੁਹਾਡੇ ਪਿੰਡ ਦੇ ਤੁਹਾਡੇ ਪਿੰਡ ਦਾ ਮੁੰਡਾ ਹੈ ਮੰਤਰੀ ਮੀਤ ਹੇਅਰ, ਟਿਕਟ ਮਿਲੀ ਹੋਈ ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ। ਕੀ ਲੱਗਦਾ ਹੈ ਪਿੰਡ ਚੋਂ ਵੋਟ ਵਧੂਗੀ ਉਹਨੂੰ?
ਨਾ, ਪਿੰਡ ਤਾਂ ਵੋਟ ਪਾਊਗਾ।
ਹਾਂ, ਪਿੰਡ ਪਾਊ ਵੋਟ।
ਪਿੰਡ ਤਾਂ।
ਸਿਮਰਜੀਤ ਸਿੰਘ ਮਾਨ ਵੀ ਨੇ ਮੈਦਾਨ 'ਚ, ਖਹਿਰਾ ਵੀ ਨੇ, ਇਕਬਾਲ ਸਿੰਘ ਝੁੰਦਾ ਹੋਰੀ ਨੇ, ਉਹਨਾਂ ਉਹਨਾਂ ਦਾ ਕੀ ਮਾਹੌਲ ਹੈ ਪਿੰਡ 'ਚ?
ਦੇਖੋ, ਇਹ ਤਾਂ ਹੈ ਬਾਈ, ਮੈਂ ਤਾਂ ਰਿਹਾ ਬਾਹਰ, ਆਇਆ ਤਾਂ ਇੱਥੇ ਹੀ ਆ, ਜਾਣੀ ਇੰਨਾ ਵੀ ਹੁਣ ਹਰੇਕ ਬਾਰੇ ਮੈਂ ਜਾਣਦਾ ਨਹੀਂ ਵੀ ਕਿਹੜਾ ਕਿਹਨੂੰ ਪਾਊਗਾ, ਹਨਾ।
ਜਿਹੜਾ ਉਹਨਾਂ ਦਾ ਮਾਹੌਲ ਆ ਜਿਹੜਾ ਮੀਤ ਉਹ ਕਹਿੰਦਾ ਉਹ ਬਰਨਾਲੇ ਵਾਲਾ, ਜਿਹੜਾ ਉਹਨਾਂ ਦਾ ਮਾਹੌਲ ਆ, ਸਾਰਾ ਟੱਬਰ ਇੱਥੇ ਵੀ ਬਹੁਤ ਵਧੀਆ ਚੀਜ਼ ਆ, ਮ- ਨਰਮ ਨੇ, ਬਾਕੀ ਗੱਲ ਵੀ ਮੰਨਦੇ ਨੇ ਅਗਲੇ ਦੀ।
ਕਰਕੇ ਫਿਰ ਵੀ ਮੀਤ ਨੂੰ ਤਾਂ
ਕੰਮ ਕੰਮ ਕਰਦੇ ਆ?
ਹਾਂ, ਕੰਮ ਕਰਦੇ ਨੇ, ਕੰਮ ਕਰਦੇ ਨੇ।
ਕੀ ਨਾਂ ਹੈ ਜੀ?
ਗੱਲ ਤਾਂ ਇੱਥੇ ਆਈ, ਨਾਮ ਸੀ ਰਹਿੰਦਾ।
ਹਾਂ ਹਾਂਜੀ, ਦੱਸੋ।
ਕੰਮ ਕਾਰ ਠੀਕ ਆ ਭਾਈ ਸਰਕਾਰ ਦਾ। ਮੈਂ ਤਾਂ ਹੁਣ ਮੈਂ ਇਸੇ ਪਿੰਡੋਂ ਮ- ਬਾਹਰੋਂ ਹੁਣੇ ਆਇਆ, ਜਾਣੀ ਪਿੰਡ ਦਾ ਮਾਹੌਲ ਬਾਹਰ ਵੀ ਸੁਣਦੇ ਤੀ, ਕੈਨੇਡਾ ਤੋਂ ਆਇਆ ਮੈਂ, ਉੱਥੇ ਵੀ ਸੁਣਦੇ ਤੀ, ਇੱਥੇ ਵੀ ਸੁਣਦੇ ਤੀ। ਜਾਣੀ ਆਮ ਜਿਹੜੀ ਗੱਲ ਜ਼ਿਆਦਾ ਜਿਹੜੀ ਆਮ ਆਦਮੀ ਪਾਰਟੀ ਦੀ ਚੱਲਦੀ ਆ। ਮੀਤ ਹੈ ਤਾਂ ਸਾਡੇ ਪਿੰਡ ਦਾ ਮੁੰਡਾ, ਉਹ ਤਾਂ ਪਾਉਣੀ ਹੀ ਪਾਉਣੀ ਆ।
ਕੈਨੇਡਾ 'ਚ ਕੀ ਮਾਹੌਲ ਆ, ਬਾਹਰ ਕੀ ਮਾਹੌਲ ਆ?
ਕੈਨੇਡਾ 'ਚ ਵੀ ਇੱਧਰ ਹੀ ਆਮ ਆਦਮੀ ਦਾ ਨਾਂ ਚੱਲਦਾ।
ਅੱਛਾ।
ਹਾਂ।
ਤੁਸੀਂ ਕਾਹਤੋਂ ਆ ਗਏ ਬਾਹਰੋਂ?
ਕਿਉਂ, ਮੈਂ ਤਾਂ ਫਿਰ ਹੁਣ ਟਾਈਮ ਆਪਾਂ ਜਿਵੇਂ ਵੇਟਰ ਗਏ, ਵੇਟਰ ਤਾਂ ਵਾਪਸ ਆਉਣਾ ਹੀ ਪੈਣਾ ਨਾ।
ਅੱਛਾ ਅੱਛਾ, ਠੀਕ ਹੈ।
ਵੇਟਰ ਤਾਂ ਫਿਰ ਸਮੇਂ ਦੇ ਅੰਦਰ ਮੁੜਨਾ ਹੀ ਪੈਣਾ।
ਸੱਥਾਂ ਦੇ ਵਿੱਚ ਆ ਕੇ ਗੱਲਾਂ ਬਾਤਾਂ ਕੀ ਹੁੰਦੀਆਂ?
ਜਾਣੀ ਬਾਹਰ ਜਿੰਨੇ ਬੰਦੇ ਇੱਕ ਮਿੰਟ, ਜਿਹੜੀ ਬਾਹਰਲੀ ਗੱਲਬਾਤ ਆ ਤੁਹਾਨੂੰ ਉੱਥੋਂ ਜੇ ਬੰਦੇ ਮਿਲਦੇ ਨੇ ਤਾਂ ਮੇਰਾ ਖਿਆਲ ਵੀ ਸੱਠ ਪਰਸੈਂਟ ਬੰਦੇ ਜਾਣੀ ਆਮ ਆਦਮੀ ਪਾਰਟੀ ਦੇ ਹੱਕ 'ਚ ਬੋਲਦੇ ਨੇ ਵੀ ਇਹ ਸਰਕਾਰ ਆਈ ਆ।
ਕੀ ਮਾਹੌਲ ਆ ਪਿੰਡ ਦੇ ਵਿੱਚ, ਕਿਹਨੂੰ ਵੋਟ ਜ਼ਿਆਦਾ ਵਧੂਗੀ?
ਮਾਹੌਲ ਤਾਂ ਵੀਰੇ ਠੀਕ ਹੀ ਆ ਬਸ, ਵੋਟ ਦਾ ਕੋਈ ਕਿਸੇ ਦਾ ਕੋਈ ਚ- ਪਤਾ ਨਹੀਂਗਾ।
ਕੰਮ ਕਿਹਨੇ ਕਰਵਾਇਆ ਪਿੰਡ ਦੇ ਵਿੱਚ?
ਕੰਮ ਤਾਂ ਯਾਰ ਬਸ ਠੀਕ ਠਾਕ ਹੀ ਹੋ ਰਹੇ ਨੇ ਪਹਿਲਾਂ ਵਾਂਗੂ ਹੀ।
ਹੋਈ ਨਹੀਂ ਪਿੰਡ 'ਚ ਕੰਮ? ਮੰਤਰੀ ਦਾ ਪਿੰਡ ਹੈ, ਕੰਮ ਕੁੰਮ ਹੋਈ ਨਹੀਂ?
ਕੰਮ ਵੈਸੇ ਹੋਏ ਨੇ ਵਧੀਆ, ਠੀਕ ਆ।
ਅੱਛਾ, ਵੋਟ ਕਿਹਨੂੰ ਵਧੂਗੀ ਜ਼ਿਆਦਾ ਫਿਰ ਵੀ?
ਵੋਟ ਕੋਈ ਪਤਾ ਨਹੀਂ ਯਾਰ।
ਕੰਮਾਂ ਨੂੰ ਲੈ ਕੇ ਖੁਸ਼ ਨਹੀਂ ਹੈਗੇ ਲੱਗਦਾ ਤੁਸੀਂ?
ਨਹੀਂ, ਚੋਣਾਂ ਨੂੰ ਲੈ ਕੇ ਖੁਸ਼ ਨਹੀਂ ਹੈਗੇ ਵੀਰੇ।
ਅੱਛਾ, ਕੀ ਗੱਲ ਹੈ, ਕਿਉਂ ਨਾਰਾਜ਼ਗੀ ਕਿਹੜੀ ਸਰਕਾਰ ਨਾਲ ਹੈ, ਕੇਂਦਰ ਨਾਲ ਹੈ ਜਾਂ ਪੰਜਾਬ ਸਰਕਾਰ ਨਾਲ ਨਾਰਾਜ਼ਗੀ ਹੈ?
ਨਾਰਾਜ਼ਗੀ ਤਾਂ ਹੁਣ ਸਾਰੀ ਸਰਕਾਰਾਂ ਨਾਲ ਹੀ ਆ।
ਕਿਹੜੇ ਕੰਮ ਨਹੀਂ ਹੋਏ ਤੁਹਾਡੇ?
ਕੰਮ ਹੁਣ ਡੈਡੀ ਜੀ ਦੇ ਮੇਰੇ ਸੱਟ ਵੱਜੀ ਸੀਗੀ, ਬਰਨਾਲੇ ਹਸਪੀਟਲ 'ਚ ਲੈ ਗਿਆ ਸੀ ਮੈਂ, ਉਹਦਾ ਪੱਟ ਕਰੈਕ ਹੋਇਆ ਸੀਗਾ ਸਰਕਾਰੀ ਵਿੱਚ। ਡਾਕਟਰ ਸੀ ਹੱਡੀਆਂ ਵਾਲੇ, ਉਹਨਾਂ ਨੇ ਵਾਪਸ ਮੋੜਤਾ, ਕਹਿੰਦੇ ਵੀ ਇਹਦਾ ਇਲਾਜ ਨਹੀਂ ਹੈਗਾ ਇੱਥੇ।
ਅੱਛਾ, ਸਰਕਾਰੀ ਹਸਪੀਟਲ।
ਸਰਕਾਰੀ ਲੈ ਗਿਆ ਸੀ ਜੀ। ਉਸ ਤੋਂ ਬਾਅਦ ਮੈਂ ਪ੍ਰਾਈਵੇਟ ਲੈ ਗਿਆ ਸੰਗਰੂਰ, ਉੱਥੇ ਕਾਰਡ ਚਲਾਇਆ, ਕਾਰਡ ਨਹੀਂ ਚੱਲਿਆ, ਕਹਿੰਦੇ ਕਾਰਡ ਪਿੱਛੋਂ ਸਕੀਮ ਬੰਦ ਹੋ ਗਈ। ਫਿਰ ਮੈਂ ਜਗਰਾਉਂ ਲੈ ਗਿਆ, ਜਗਰਾਉਂ ਪ੍ਰਾਈਵੇਟ ਹੀ ਕਰਵਾਇਆ ਵੈਸੇ ਹਸਪੀਟਲ 'ਚ, ਉੱਥੇ ਹੋ ਗਿਆ ਇਲਾਜ।
ਕਿੰਨਾ ਪੈਸਾ ਖਰਚ ਹੋ ਗਿਆ?
ਸੱਤਰ ਦੇ ਲਗਭਗ ਖਤਮ, ਸੱਤਰ ਹਜ਼ਾਰ ਤੋਂ ਉੱਪਰ ਚੱਲ ਗਿਆ।
ਤੁਹਾਨੂੰ ਸਰਕਾਰ ਦੀ ਸਹੂਲਤਾਂ ਦਾ ਫਾਇਦਾ ਨਹੀਂ ਹੋ ਰਿਹਾ ਤੁਹਾਨੂੰ?
ਨਹੀਂ, ਕੋਈ ਫਾਇਦਾ ਨਹੀਂ ਹੋ ਰਿਹਾ।
ਫਿਰ ਇਸ ਵਾਰ ਕੀ ਲੱਗਦਾ ਹੈ, ਕਿਹੜੀ ਸਰਕਾਰ, ਕਿਹੜੀ ਪਾਰਟੀ ਸ- ਤੁਹਾਡੇ ਆਮ ਲੋਕਾਂ ਦੇ ਦੁੱਖ ਸੁੱਖ ਸਮਝ ਸਕੇਗੀ? ਕੀ ਲੱਗਦਾ?
ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ।
ਕੀ ਨਾਮ ਹੈ ਬਾਈ ਜੀ?
ਬਲਕਾਰ ਸਿੰਘ ਆ ਵੀਰੇ।
ਕੀ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ 'ਚ ਮਾਹੌਲ ਬਸ ਇਹੀ ਹੈਗਾ, ਆਮ ਜੇ ਜਿਹੜਾ ਚੱਲਦਾ ਗਾ ਇਹੀ ਚੱਲਦਾ ਰਹਿਣਾ ਹੈਗਾ, ਜਿਹੜਾ ਸੱਤਰ ਸਾਲ ਦਾ ਚੱਲ ਰਿਹਾ ਹੈਗਾ ਬਸ।
ਪਿਛਲੇ ਪੰਜ ਸਾਲ, ਦੋ ਸਾਲ ਪਹਿਲਾਂ ਬਦਲਾਅ ਆਇਆ, ਬਦਲਾਅ ਤੋਂ ਖੁਸ਼ ਨਹੀਂ?
ਬਦਲਾਅ ਨਹੀਂ ਆਇਆ ਬਾਈ ਇੱਥੇ ਤਾਂ, ਬਸ ਇਹੀ ਕੁਛ ਹੈਗਾ, ਜਿਹੜੇ ਮਜ਼ਦੂਰ ਆ ਉਹਨੇ ਮਜ਼ਦੂਰੀ ਕਰਕੇ ਖਾਣਾ ਗਾ, ਕਿਸਾਨਾਂ ਦੇ ਡਾਂਗਾ ਪਈ ਜਾਂਦੀਆਂ, ਸਭ ਇਹੀ ਚੱਲਣਾ ਗਾ ਵੀਰੇ, ਇਹੀ ਕੁਛ ਚੱਲਦਾ ਰਹਿਣਾ।
ਸਰਕਾਰ ਨੇ ਕੋਈ ਦਿੱਤੀਆਂ ਨਹੀਂ ਸਹੂਲਤਾਂ ਤੁਹਾਨੂੰ?
ਬਾਈ ਕਿਹੜੀ ਸਹੂਲਤ ਆਈ ਹੈਗੀ ਗਰੀਬਾਂ ਲਈ? ਕੋਈ ਜਿਹੜੇ ਕਿਹੜੀ ਗੱਲ ਕਰਦੇ ਆ, ਕੋਈ ਸਰਕਾਰ ਵੀ ਨਹੀਂ ਕਰਦੀ ਗਰੀਬ ਮਜ਼ਦੂਰ ਲਈ ਕਿਹੜੀ ਗੱਲ ਕਰਦੀ ਹੈ।
ਸਰਕਾਰ ਕਹਿ ਰਹੀ ਹੈ ਕਿ ਮ- ਚੰਗੇ ਸਕੂਲ ਬਣਾ ਦਿੱਤੇ ਜਿੱਥੇ ਮਜ਼ਦੂਰਾਂ ਦੇ ਬੱਚੇ ਪੜ੍ਹਨ ਆਉਂਦੇ ਨੇ।
ਇਕੱਲੇ ਸਕੂਲ ਬਣਾ ਤੇ ਠੀਕ ਆ ਜੀ, ਬਣਾਏ ਨੇ, ਆਪਾਂ ਕਹਿੰਦੇ ਆਗੇ ਇਕੱਲੇ ਸਕੂਲਾਂ ਦਾ, ਸਕੂਲਾਂ 'ਚੋਂ ਪੜ੍ਹਾਈ ਉਹੀ ਆ, ਠੀਕ ਆ ਨਾ ਵੈਸੇ, ਪਰ ਇਕੱਲੇ ਸਕੂਲਾਂ ਤੋਂ ਤਾਂ ਨਹੀਂ ਖਾਣਾ ਹੈਗਾ ਨਾ। ਸਾਡੇ ਕੋਈ ਕੰਮ ਧੰਦੇ ਦਾ ਕੋਈ ਕਿਸੇ- ਕਿਸੇ ਵੀ ਮੰਤਰੀ ਨੂੰ ਪੁੱਛ ਲਓ, ਕਿਸੇ ਨੂੰ ਪਤਾ ਹੈਗਾ ਵੀ ਕਿੰਨੀ ਮਜ਼ਦੂਰੀ ਆ, ਕੀ ਆ ਕੁਛ ਆ? ਕੁਛ ਨਹੀਂ ਪਤਾ। ਸਾਡੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਕਿ ਕਿਸੇ ਮੰਤਰੀ ਨੇ ਕਿਸੇ ਨੇ ਗੱਲ ਕਰੀ ਹੋਵੇ ਸਾਡੀ ਮਜ਼ਦੂਰੀ ਬਾਰੇ, ਸਾਡੇ ਮਜ਼ਦੂਰ ਵਰਗ ਬਾਰੇ ਕੋਈ ਨਹੀਂ ਗੱਲ ਕਰ ਰਿਹਾ ਬਈ। ਅਸੀਂ ਤਾਂ ਆਹੀ ਕਮਾਉਣਾ, ਆਹੀ ਖਾਣਾ।
ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹੈਗੇ ਤੁਸੀਂ?
ਬਈ ਅਸੀਂ ਤਾਂ ਯਾਰ ਕਿਸੇ ਪਾਰਟੀ ਤੋਂ ਹੀ ਖੁਸ਼ ਨਹੀਂ ਹੈਗੇ, ਕਾਲੀ ਝੰਡੀ ਲਈ ਫਿਰਦੇ ਆ ਇੱਕ ਰਕਮ ਦੀ।
ਇਸ ਵਾਰ ਵੋਟ ਵੋਟ ਕਿਹਨੂੰ ਪਾਉਂਗੇ?
ਵੋਟ ਯਾਰ ਪਾਉਣ ਦਾ ਇਰਾਦਾ ਹੀ ਨਹੀਂ ਹੈਗਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਇਸ ਸਮੇਂ, ਸਿਆਸੀ ਮਾਹੌਲ ਕੀ ਕਹਿੰਦੇ ਨੇ ਸਮੀਕਰਨ?
ਮਾਹੌਲ ਵਧੀਆ ਜੀ, ਬਾਕੀ ਦਿਨੋਂ ਦਿਨ ਮਾਹੌਲ ਵਧੀ ਜਾਂਦਾ ਜੀ ਵੋਟਾਂ ਦਾ, ਮਤਲਬ ਜਿਉਂ ਜਿਉਂ ਨੇੜੇ ਆਉਂਦੀਆਂ ਨੇ ਜੀ।
ਖੁਸ਼ ਹੋ ਤੁਸੀਂ ਮੀਤ ਹੇਅਰ ਦੇ ਕੰਮਾਂ ਤੋਂ?
ਹਾਂਜੀ, ਬਹੁਤ ਜੀ।
ਕਿਹੜੇ ਕਿਹੜੇ ਕੰਮ ਕਰਵਾਏ ਨੇ ਉਹਨਾਂ ਨੇ ਪਿੰਡ ਦੇ ਵਿੱਚ?
ਉਹਨਾਂ ਨੇ ਜੀ ਕਾਫੀ ਕੰਮ ਕਰਵਾਏ ਆ ਤੇ ਮਤਲਬ ਛੱਪੜ ਪੱਕੇ ਹੋ ਗਏ, ਇੱਕ ਨਹਿਰੀ ਖਾਲ ਬਣ ਰਹੇ ਨੇ ਤੇ ਸੇਵਾ ਕੇਂਦਰ ਖੁੱਲ੍ਹ ਗਿਆ ਜੀ ਤੇ ਹੋਰ ਵੀ ਬਹੁਤ ਗਰਾਊਂਡ ਬਣ ਗਏ ਜੀ ਦੋ, ਵਾਲੀਬਾਲ ਦਾ ਗਰਾਊਂਡ ਬਣ ਗਿਆ, ਕਾਫੀ ਕੰਮ ਹੋ ਗਏ ਜੀ।
ਹੂੰ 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 ਵਿਰੋਧੀ ਧਿਰਾਂ ਵੀ ਇਲਜ਼ਾਮ ਲਗਾਉਂਦੀਆਂ ਨੇ ਕਿ ਆਮ ਆਦਮੀ ਪਾਰਟੀ ਕਰਜ਼ਾ ਬਹੁਤ ਲੈ ਰਹੀ ਹੈ ਤੇ ਇਸ਼ਤਿਹਾਰਬਾਜ਼ੀ ਤੇ ਪੈਸਾ ਖਰਚ ਕਰ ਰਹੀ ਹੈ, ਉਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਹ ਤਾਂ ਜੀ ਵਿਰੋਧੀਆਂ ਦਾ ਕੰਮ ਹੀ ਹੁੰਦਾ ਕਹਿਣਾ, ਤੇ ਵਿਰੋਧੀ ਤਾਂ ਕਹਿੰਦੇ ਹੀ ਹੁੰਦੇ ਨੇ।
ਮੈਦਾਨ ਦੇ ਵਿੱਚ ਸੁਖਪਾਲ ਖਹਿਰਾ ਵੀ ਨੇ, ਸਿਮਰਨਜੀਤ ਸਿੰਘ ਮਾਨ ਵੀ ਨੇ, ਬੀਜੇਪੀ ਵੱਲੋਂ ਅਰਵਿੰਦ ਖੰਨਾ ਵੀ ਨੇ, ਇਕਬਾਲ ਝੁੰਦਾ ਵੀ ਨੇ ਅਕਾਲੀ ਦਲ ਵੱਲੋਂ। ਕੀ ਲੱਗਦਾ ਉਹਨਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ, ਕੁਝ ਵੋਟ ਉਹਨਾਂ ਨੂੰ ਪਊਗੀ?
ਨਹੀਂ ਜੀ, ਉਹਨਾਂ ਨੂੰ ਵੋਟ ਨਹੀਂ ਪੈਂਦੀ ਕਿਉਂਕਿ ਬਾਕੀ ਇਹ ਪਿੰਡ ਦੇ ਉਮੀਦਵਾਰ ਨੇ, ਬਾਕੀ ਇਲਾਕੇ ਦੇ ਉਮੀਦਵਾਰ ਨੇ ਤੇ ਬਾਕੀ ਬਾਹਰਲੇ ਨੇ ਜਿਹੜੇ, ਉਨ- ਉਹਨਾਂ ਨੂੰ ਨਹੀਂ ਵੋਟ ਪੈਂਦੀ, ਪਿੰਡ ਦੇ ਬੰਦੇ ਨੂੰ ਪਾਵਾਂਗੇ ਜੀ ਅਸੀਂ।
ਪਿੰਡ 'ਚ? ਕਿੰਨੀ ਕੁ ਵੋਟ ਆ ਬਈ ਪਿੰਡ 'ਚ?
ਪੈਂਤੀ ਸੌ ਵੋਟ ਆ ਜੀ।
ਕਿੰਨੀ ਕੁ ਵੋਟ ਮੀਤ ਹੇਅਰ ਨੂੰ ਅੰਦਾਜ਼ਾ ਹੈਗਾ ਵੀ ਪੈ ਜਾਊਗੀ?
ਜੇ ਤਿੰਨ ਹਜ਼ਾਰ ਪੋਲ ਹੁੰਦੀ ਹੈ ਜੀ, ਪੱਚੀ ਸੌ ਵੋਟ ਪੈ ਜੂ ਉਹਨਾਂ ਨੂੰ।